ਇਹ ਜਿਹੜੀ ਚੋਣ ਸੀ, ਇਹ ਪੰਜਾਬ ਦੇ ਵਿੱਚੋਂ ਹੋਣੀ ਚਾਹੀਦੀ ਸੀ। ਇਹ ਵੀ ਪੰਜਾਬ ਦੇ ਹੱਕਾਂ ਤੇ ਇੱਕ ਬਹੁਤ ਵੱਡਾ ਡਾਕਾ, ਕਿਉਂਕਿ ਕੱਲ੍ਹ ਨੂੰ ਜੇ ਕੋਈ ਸੈਂਟਰ ਗਵਰਨਮੈਂਟ ਕਾਲਾ ਕਾਨੂੰਨ ਲੈ ਕੇ ਆਉਂਦੀ ਆ ਸਾਡੇ ਤੇ, ਪੰਜਾਬ ਤੇ ਜਾਂ ਕਿਸਾਨਾਂ ਤੇ, ਤੇ ਰਾਜ ਸਭਾ ਦੇ ਵਿੱਚ ਪੰਜਾਬ ਦੇ ਲੋਕ ਹੋਣੇ ਚਾਹੀਦੇ ਨੇ ਜਿਹੜੇ ਖੜੇ ਹੋ ਕੇ ਪੰਜਾਬ ਦੇ ਲਈ ਆਵਾਜ਼ ਬੁਲੰਦ ਕਰ ਸਕਣ। ਪਰ ਅੱਜ ਸ਼ਰਮ ਦੀ ਗੱਲ ਆ ਕਿ Bhagwant Mann ਇੱਕ ਵਾਰ ਤਾਂ ਕਹਿ ਰਿਹਾ ਸੀਗਾ, ਕਹਿੰਦਾ ਬੀਬੀ ਖਾਲੜਾ ਜੀ ਨੂੰ ਰਾਜ ਸਭਾ ਦੇ ਵਿੱਚ ਲੈਣਾ ਚਾਹੀਦਾ ਸਾਰੀਆਂ ਪਾਰਟੀਆਂ ਵੱਲੋਂ। ਅੱਜ Bhagwant Mann ਜੀ ਕੋਲ ਸਮਾਂ ਵੀ ਸੀ ਤੇ ਤਾਕਤ ਵੀ ਸੀ ਕਿ ਉਹ ਬੀਬੀ ਖਾਲੜਾ ਜੀ ਨੂੰ ਰਾਜ ਸਭਾ ਦੇ ਵਿੱਚ ਲੈ ਕੇ ਜਾਂਦੇ। ਦੂਜੇ ਪਾਸੇ ਮੈਂ ਆਪਣੇ ਯੂਥ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿੱਥੇ ਤੁਸੀਂ ਸਾਰੇ ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਪਰ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਹੋ, ਦੂਜੇ ਨੂੰ ਮਾਵਾਂ ਭੈਣਾਂ ਨੂੰ ਗਾਲਾਂ ਕੱਢ ਰਹੇ ਹੋ, ਇਹਦੇ ਨਾਲ ਕੀ ਸਾਬਤ ਹੋ ਰਿਹਾ? ਤੁਹਾਡਾ ਦੁਸ਼ਮਣ ਤੁਹਾਡੇ ਉੱਪਰ ਚੜ੍ਹ ਕੇ ਆ ਰਿਹਾ, ਤੁਹਾਡੇ ਪੰਜਾਬ ਸਟੇਟ ਨੂੰ ਖਤਮ ਕਰ ਰਿਹਾ, ਤੁਹਾਡੇ ਪੰਜਾਬ ਦੇ ਹੱਕਾਂ ਤੇ ਡਾਕਾ ਪੈ ਰਿਹਾ। ਪਰ ਅਸੀਂ ਅੰਨੇ ਭਗਤ ਬਣ ਕੇ ਆਪੋ ਆਪਣੀਆਂ ਪਾਰਟੀਆਂ ਦੇ ਪੱਖ ਦੇ ਵਿੱਚ ਭੁਗਤ ਰਹੇ ਹਾਂ। ਹੁਣ ਹੌਲਾ ਮਹੱਲਾ ਸੀਗਾ ਅਨੰਦਪੁਰ ਸਾਹਿਬ ਦਾ, ਬਹੁਤ ਟਰੈਕਟਰ ਦੇਖੇ ਨੇ ਜਿਨ੍ਹਾਂ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ, ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ, ਬਾਈ Deep Sidhu ਦੀਆਂ ਫੋਟੋਆਂ ਵਾਲੇ ਝੰਡੇ ਲੱਗੇ ਹੋਏ ਸੀ। ਤੇ ਤਿੰਨ ਚਾਰ ਟਰੈਕਟਰ ਟਰੈਕਟਰ ਮੈਂ ਇਹੋ ਜਿਹੇ ਵੀ ਦੇਖੇ ਨੇ ਜਿਨ੍ਹਾਂ ਦੇ ਇੱਕ ਪਾਸੇ ਆਮ ਆਦਮੀ ਪਾਰਟੀ ਦਾ ਝੰਡਾ ਲੱਗਿਆ ਹੋਇਆ ਸੀ ਤੇ ਦੂਜੇ ਪਾਸੇ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦਾ ਝੰਡਾ ਲੱਗਿਆ ਹੋਇਆ ਸੀ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਬੜੇ ਸੋਹਣੇ ਉਹ ਦਮਾਲੇ ਸਜਾਉਂਦੇ ਨੇ, ਅੰਮ੍ਰਿਤਧਾਰੀ ਵੀਰ ਨੇ, ਜਿਹੜੇ ਇੱਕ ਪਾਸੇ ਤਾਂ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੀਆਂ ਟੀ-ਸ਼ਰਟਾਂ ਪਾਉਂਦੇ ਨੇ ਤੇ ਫੋਟੋਆਂ ਲਾਉਂਦੇ ਨੇ, ਤੇ ਦੂਜੇ ਪਾਸੇ ਉਹਨਾਂ ਲੋਕਾਂ ਨਾਲ ਖੜੇ ਨੇ ਜਿਹੜੇ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਦੱਸਦੇ ਨੇ। ਫਿਰ ਇਹ ਦੋ ਦੋਗਲਾਪਣ ਕਿਉਂ ਆ ਸਾਡੇ ਵਿੱਚ? ਇਹ ਦੂਹਰੀ ਨੀਤੀ ਸਾਡੇ ਪੰਜਾਬ ਦੇ ਲੋਕਾਂ ਵਿੱਚ ਕਿਉਂ ਆ? ਪੰਜਾਬ ਦੇ ਨੌਜਵਾਨੋ, ਲਾਈਨ ਖਿੱਚਣੀ ਪੈਣੀ ਆ, ਅੱਜ ਖਿੱਚ ਲਓ, ਚਾਹੇ ਆਉਣ ਵਾਲੇ ਦਸ ਸਾਲ ਨੂੰ, ਵੀਹ ਸਾਲ ਨੂੰ ਖਿੱਚ ਲਓ। ਹਿਮਾਚਲ ਪ੍ਰਦੇਸ਼ ਦੇ ਵਿੱਚ ਕੇਸਰੀ ਨਿਸ਼ਾਨ ਸਾਹਿਬ ਵਾਲੇ ਤੇ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੇ ਝੰਡੇ ਉਤਾਰੇ ਗਏ ਤੇ ਉੱਥੇ ਸਾਡੇ ਪੰਜਾਬ ਦਾ ਕੋਈ ਵੀ ਲੀਡਰ ਚੁਣਿਆ ਹੋਇਆ ਐਮਐਲਏ ਨਹੀਂ ਬੋਲਿਆ। ਜੇ ਜੇ ਦਿੱਲੀ ਸਾਨੂੰ ਦੇਸ਼ ਭਗਤੀ ਚੈੱਕ ਕਰਨ ਦੇ ਲਈ ਸਾਡੇ ਪੰਜਾਬ ਦੇ ਲੋਕਾਂ ਨੂੰ ਜੈ ਭਾਰਤ ਮਾਤਾ ਕਹਾਉਂਦੀ ਆ ਤੇ ਖੰਭਣੀਆਂ ਹੱਥਾਂ ਤੇ ਬਣਵਾਉਂਦੀ ਆ, ਤਿਲਕ ਲਾਉਂਦੀ ਆ, ਨਗਾਂ ਵਾਲੀਆਂ ਮੁੰਦਰੀਆਂ ਨੇ ਜਿਹੜੀਆਂ ਸਾਰੇ ਲੀਡਰਾਂ ਦੇ ਪਾਈਆਂ ਹੋਈਆਂ ਨੇ, ਖੰਭਣੀਆਂ ਬੰਨੀਆਂ ਹੋਈਆਂ ਨੇ ਹੱਥਾਂ ਤੇ, ਦੇਸ਼ ਭਗਤੀ ਦਿਖਾਉਣੀ ਪੈਂਦੀ ਉਹਨਾਂ ਨੂੰ ਦਿੱਲੀ ਲਈ, ਫਿਰ ਤੁਸੀਂ ਵੀ ਚੈੱਕ ਕਰ ਸਕਦੇ ਹੋ ਤੁਹਾਡੇ ਪੰਜਾਬ ਲਈ ਕੌਣ ਵਫਾਦਾਰ ਆ ਤੇ ਕੌਣ ਤੁਹਾਡੇ ਪੰਜਾਬ ਦਾ ਦੁਸ਼ਮਣ ਆ। ਉਹ ਕਿਵੇਂ ਚੈੱਕ ਕਰ ਸਕਦੇ ਹੋ? ਜਿਹੜਾ ਲੀਡਰ ਤੁਹਾਡੇ ਪਿੰਡ ਦੇ ਵਿੱਚ ਆਉਂਦਾ, ਉਹਨੂੰ ਕਹਿ ਕਿ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੀ ਫੋਟੋ ਆਪਣੀ ਫੇਸਬੁੱਕ ਤੇ ਅਪਲੋਡ ਮਾਰ ਤੇ ਲਿਖ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲੇ ਕੌਮ ਦੇ ਸ਼ਹੀਦ ਨੇ। ਫਿਰ ਉਹ ਲੀਡਰ ਦੀ ਪੰਜਾਬ ਪ੍ਰਤੀ, ਤੁਹਾਡੀ ਕੌਮ ਪ੍ਰਤੀ ਕਿੰਨਾ ਕੁ ਵਫਾਦਾਰ ਆ, ਉਸੇ ਟਾਈਮ ਤੁਹਾਨੂੰ ਪਤਾ ਲੱਗ ਜੂ। ਪਰ ਅਸੀਂ ਅੰਨੇ ਭਗਤ ਹੋਏ ਹੋਏ ਆ। ਪਵਾਓ ਇਹਨਾਂ ਲੀਡਰਾਂ ਤੋਂ, ਜਿੰਨੇ ਵੀ ਤੁਸੀਂ ਆਪੋ ਆਪਣੀਆਂ ਪਾਰਟੀਆਂ ਨੇ, ਮੈਂ ਕਿਸੇ ਪਾਰਟੀ ਨੂੰ ਟਾਰਗੇਟ ਨਹੀਂ ਕਰਦਾ, ਜਿੰਨੀਆਂ ਵੀ ਤੁਹਾਡੀਆਂ ਪਾਰਟੀਆਂ ਦੇ ਜਿਹੜੇ ਵੀ ਲੀਡਰ ਨੇ, ਜਿਹੜੇ ਵੀ ਐਮਐਲਏ ਜਾਂ ਐਮਪੀ ਨੇ, ਉਹਨਾਂ ਲੀਡਰਾਂ ਨੂੰ ਕਹੋ ਕਿ ਅਸੀਂ ਤੁਹਾਨੂੰ ਵੋਟਾਂ ਪਾਈਆਂ ਨੇ, ਆਪਣੀ ਫੇਸਬੁੱਕ ਤੇ ਅਪਲੋਡ ਮਾਰੋ, ਆ ਅਸੀਂ ਸੰਤਾਂ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੀਆਂ ਟੀ-ਸ਼ਰਟਾਂ ਪਾਈਆਂ ਨੇ, ਤੁਸੀਂ ਆਪਣੀ ਫੇਸਬੁੱਕ ਤੇ ਇੱਕ ਵਾਰ ਲਿਖੇ ਦਿਓ ਕਿ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲੇ ਸਿੱਖ ਕੌਮ ਦੇ ਮਹਾਨ ਸ਼ਹੀਦ ਨੇ।
ਹੁਣ ਤਾਂ ਅਕਾਲ ਤਖਤ ਸਾਹਿਬ ਤੋਂ ਵੀ ਫੈਸਲਾ ਹੋਇਆ ਹੋਇਆ। ਕਿਉਂ ਨਹੀਂ ਲਿਖਣਗੇ? ਕਿਉਂਕਿ ਉਹਨਾਂ ਨੂੰ ਪਤਾ ਕਿ ਪੰਜਾਬ ਦੇ ਲੋਕ ਨੇ ਜਿਹੜੇ ਇਹਨਾਂ ਨੂੰ ਗੁੰਮਰਾਹ ਕਰਕੇ ਅਸੀਂ ਪਿੱਛੇ ਲਾ ਕੇ ਵੋਟਾਂ ਲੈ ਲੈਣੀਆਂ ਨੇ, ਅਸੀਂ ਕੌਮ ਤੇ ਪੰਜਾਬ ਦੀ ਗੱਲ ਨਹੀਂ ਕਰਨੀ। ਇਹਦਾ ਸਭ ਤੋਂ ਵੱਡਾ ਸਬੂਤ ਆ, ਤੁਸੀਂ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਗਏ ਹੋ, ਤੁਹਾਡੇ ਬੜੇ ਬੜੇ ਝੰਡੇ ਲਾਏ ਹੋਏ ਸੀ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੇ, ਪਰ ਤੁਸੀਂ ਵੋਟਾਂ ਤੇ ਲੀਡਰ ਤੁਸੀਂ ਉਹਨਾਂ ਨੂੰ ਚੁਣਿਆ ਜਿਹੜੇ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਦੱਸਦੇ ਨੇ। ਜੇ ਹੁਣ ਅਸੀਂ ਦੋਸ਼ ਦੇਈ ਜਾਈਏ ਜੀ ਇਹ ਪੰਜਾਬ ਦੇ ਜਿਹੜੇ ਲੀਡਰ ਨੇ, ਨਹੀਂ, ਲੋਕ ਸਾਡੇ ਪੰਜਾਬ ਦੇ ਪੰਜਾਬ ਨਾਲ ਗੱਦਾਰੀ ਕਰ ਰਹੇ ਨੇ। ਸਾਡੇ ਲੋਕਾਂ ਦੇ ਦੋਗਲੇ ਕਿਰਦਾਰ ਹੋ ਰਹੇ ਨੇ, ਦੋਗਲੇ ਲੋਕ ਬਣ ਚੁੱਕੇ ਨੇ। ਇੱਕ ਪਾਸੇ ਸੋਹਣੀਆਂ ਦਸਤਾਰਾਂ ਸਜਾ ਕੇ ਸੰਤਾਂ ਦੀਆਂ ਟੀ-ਸ਼ਰਟਾਂ ਪਾ ਲੈਣੀਆਂ ਨੇ, ਜਦੋਂ ਕੌਮ ਦੀ ਗੱਲ ਕਰਨ ਆਉਣੀ ਆ, ਜਿਹੜਾ ਲੀਡਰ ਆਉਂਦਾ ਉਹਨੂੰ ਕਹੋ ਪਿੰਡ ਦੇ ਵਿੱਚ ਆਏ ਨੂੰ ਕਿ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲੇ ਬਾਰੇ ਦੋ ਸ਼ਬਦ ਬੋਲ। ਜੇ ਦਿੱਲੀ ਇਹਨਾਂ ਦੀ ਦੇਸ਼ ਭਗਤੀ ਚੈੱਕ ਕਰਦੀ, ਇਹਨਾਂ ਦੇ ਤਿਲਕ ਲਾਉਂਦੀ ਆ, ਪੱਗਾਂ ਬਣਾ ਕੇ ਇਹਨਾਂ ਦੇ ਤਿਲਕ ਲਾਉਂਦੀ ਆ ਸਾਰਿਆਂ ਦੇ, ਇਹਨਾਂ ਦੇ ਹੱਥਾਂ ਨੂੰ ਖੰਭਣੀਆਂ, ਇਹਨਾਂ ਦੇ ਹੱਥਾਂ ਦੇ ਵਿੱਚ ਨਗਾਂ ਵਾਲੀਆਂ ਮੁੰਦਰੀਆਂ ਤੇ ਜੈ ਭਾਰਤ ਮਾਤਾ ਕਹਾ ਕੇ ਇਹਨਾਂ ਦੀ ਦੇਸ਼ ਭਗਤੀ ਚੈੱਕ ਕੀਤੀ ਜਾਂਦੀ ਆ। ਉਹ ਪੰਜਾਬ ਦੇ ਲੋਕੋ, ਤੁਹਾਡੇ ਕੋਲ ਵੀ ਫਾਰਮੂਲਾ ਹੈਗਾ ਦੇਸ਼ ਭਗਤੀ ਚੈੱਕ ਕਰਨੇ ਵਾਲਾ। ਉਹ ਫਾਰਮੂਲਾ ਕੀ ਆ? ਇਹਨਾਂ ਤੇ ਲਾਓ ਕਿ ਅਸੀਂ ਦੇਖੋ ਸਾਰਿਆਂ ਨੇ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲੇ ਦੇ ਝੰਡੇ ਲਾਏ ਹੋਏ ਨੇ ਕੋਠਿਆਂ ਤੇ, ਤੇ ਕਹੋ ਇਹਨਾਂ ਨੂੰ ਕਿ ਲਾਓ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡ। ਆ ਛੇ ਜੂਨ, ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜੂਨ ਦਾ ਮਹੀਨਾ ਆਉਣੇ ਵਾਲਾ, ਤੇ ਦੇਖ ਲਓ ਤੁਹਾਡੇ ਕਿੰਨੇ ਐਮਐਲਏ ਸਟੇਟਸ ਪਾਉਂਦੇ ਨੇ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦਾ, ਤੁਹਾਨੂੰ ਪਤਾ ਲੱਗ ਜਾਊਗਾ। ਤੇ ਸੋ ਇਹ ਪੰਜਾਬ ਦੇ ਅਧਿਕਾਰਾਂ ਤੇ ਜਿਹੜਾ ਡਾਕਾ ਵੱਜ ਰਿਹਾ, ਇਹ ਸਾਡੇ ਪੰਜਾਬ ਦੇ ਲੋਕ ਜ਼ਿੰਮੇਵਾਰ ਨੇ, ਕਿਉਂਕਿ ਅਸੀਂ ਖੜੇ ਗੱਦਾਰਾਂ ਦੇ ਨਾਲ ਆ। ਅੱਜ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਗਾਲਾਂ ਕੱਢਣ ਲੱਗੇ ਹੋਏ, ਅਗਲੇ ਆਪਣਾ ਕੰਮ ਕਰ ਰਹੇ ਨੇ, ਅਗਲੇ ਆਪਣਾ ਕੰਮ ਕਰਨ ਲੱਗੇ ਹੋਏ ਨੇ। ਤੁਹਾਡੀਆਂ ਪੰਜਾਬ ਦੀਆਂ ਰਾਜ ਸਭਾ ਦੀਆਂ ਸੀਟਾਂ ਉਹਨੂੰ ਦੇਤੀ ਭਜੀ ਨੂੰ, ਜਿਹੜਾ ਹਰਭਜਨ ਸਿੰਘ, ਜਿਹੜਾ ਬੀਜੇਪੀ ਤੇ ਆਰਐਸਐਸ ਦੀ ਬੋਲੀ ਬੋਲਦਾ, ਜਿਹੜਾ ਸਾਡੇ ਪੰਜਾਬ ਦੇ ਹੱਕ 'ਚ ਨਹੀਂ ਕਦੇ ਭੁਗਤਦਾ, ਕਦੇ ਕਿਸਾਨਾਂ ਵਿਰੁੱਧ ਬੋਲਦਾ ਸੀਗਾ ਉਹਨੂੰ, ਕਿਉਂਕਿ ਉਹ ਉਹਨੇ ਦੇਸ਼ ਭਗਤੀ ਦਾ ਟੈਸਟ ਪਾਸ ਕੀਤਾ ਸੀਗਾ ਸਾਡੇ ਪੰਜਾਬ ਦੇ ਖਿਲਾਫ ਜ਼ਹਿਰ ਉਗਲ ਕੇ, ਇਸ ਕਰਕੇ ਉਹਨੂੰ ਰਾਜ ਸਭਾ ਮੈਂਬਰ ਦੀ ਜਿਹੜੀ ਸੀਟ ਮਿਲੀ ਆ। ਦਿਖਾਓ ਮੈਨੂੰ ਇੱਕ ਵੀ ਸੀਟ ਰਾਜ ਸਭਾ ਦੀ ਮੈਂਬਰ ਕੋਈ ਸਾਡੇ ਸ਼ਹੀਦ ਪਰਿਵਾਰ ਦੇ ਵਿੱਚੋਂ, ਕੋਈ ਸਾਡੇ ਕਬੱਡੀ ਦੇ ਖਿਡਾਰੀਆਂ ਦੇ ਵਿੱਚੋਂ, ਜਾਂ ਸਾਡੇ ਹੋਰ ਜਿਨ੍ਹਾਂ ਨੇ ਪੰਜਾਬ ਦੇ ਲਈ ਪੰਜਾਬ ਦੇ ਵਿੱਚ ਵੱਡਾ ਯੋਗਦਾਨ ਪਾਇਆ ਉਹਨਾਂ ਵਿੱਚੋਂ ਮਿਲੀ ਹੋਵੇ। ਹੁਣ ਕੋਈ ਇਸ ਵੀਡੀਓ ਦੇ ਉੱਤੇ ਵੀ ਆ ਕੇ ਜਿਹੜੇ ਅੰਨ੍ਹੇ ਭਗਤ ਨੇ ਉਹ ਸਟੇਟਸ ਕਰਨਗੇ, ਪਰ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਲਈ ਬੋਲਦੇ ਰਵਾਂਗੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਨੌਜਵਾਨਾਂ ਨੂੰ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨੇ, ਆਪਣੇ ਪੰਜਾਬ ਦੇ ਲਈ ਖੜੇ ਹੋਵੋ। ਅੱਜ ਲੋੜ ਆ ਪੰਜਾਬ ਦੇ ਲਈ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਣ ਦੀ। ਅਸੀਂ ਗੱਲ ਕਰਦੇ ਹਾਂ ਕਿ ਕਾਂਗਰਸ ਨੇ ਸਾਨੂੰ ਲੁੱਟਿਆ, ਅਸੀਂ ਗੱਲ ਕਰਦੇ ਹਾਂ ਕਿ ਬਾਦਲਾਂ ਨੇ ਸਾਨੂੰ ਲੁੱਟਿਆ। ਜਿਹੜੀ ਇਹ ਨਵੀਂ ਟੀਮ ਲੈ ਕੇ ਆਂਦੀ ਆ, ਇਹ ਵੀ ਉਹਨਾਂ ਦਾ ਹੀ ਰੂਪ ਆ। ਇਹ ਸਾਡੇ ਪੰਜਾਬ ਲਈ ਕੀ ਕਰ ਰਿਹਾ? ਕਿਉਂ ਨਹੀਂ ਬੋਲੇ ਨਿਸ਼ਾਨ ਸਾਹਿਬਾਂ ਦੇ ਲਈ? ਕਿਉਂ ਨਹੀਂ ਬੋਲ ਰਹੇ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੇ? ਵੋਟਾਂ ਲਈਆਂ ਨੇ ਜਿਨ੍ਹਾਂ ਦੇ ਸੰਤਾਂ ਦੇ ਝੰਡੇ ਲਾਏ ਹੋਏ ਨੇ, ਤੇ ਵੋਟਾਂ ਪਾਈਆਂ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਟੀ-ਸ਼ਰਟਾਂ ਪਾਈਆਂ ਹੋਈਆਂ ਨੇ, ਤੇ ਸੰਤਾਂ ਨੂੰ ਇਹ ਅੱਤਵਾਦੀ ਦੱਸਦੇ ਨੇ।
ਇਹ ਤੁਹਾਡਾ ਭਲਾ ਨਹੀਂ ਹੋ ਸਕਦਾ ਪੰਜਾਬੀਓ, ਜੇ ਤੁਸੀਂ ਇਸ ਪੈਰੇ ਤੇ ਚੱਲਣਾ। ਕੋਠਿਆਂ ਦੇ ਉੱਪਰ ਅਸੀਂ ਝੰਡੇ ਲਾਏ ਹੋਏ ਨੇ ਝਾੜੂ ਦੇ ਤੇ ਨਾਲ ਲਾਇਆ ਹੋਇਆ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦਾ। ਝਾੜੂ ਵਾਲੇ ਕਹਿੰਦੇ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਾ ਅੱਤਵਾਦੀ ਆ, ਕਾਂਗਰਸ ਕਹਿੰਦੀ ਅੱਤਵਾਦੀ ਆ, ਬਾਦਲ ਹੋਣੀ ਅੱਤਵਾਦੀ ਦੱਸਦੇ ਨੇ। ਫਿਰ ਅਸੀਂ ਜਾਵਾਂਗੇ ਕਿੱਥੇ ਨੂੰ, ਜਦੋਂ ਸਾਰੀਆਂ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਦੱਸਦੀਆਂ ਨੇ, ਸਾਡੇ ਪੰਜਾਬ ਲਈ ਨਹੀਂ ਬੋਲਦੀਆਂ, ਸਾਡੇ ਹੱਕਾਂ ਲਈ ਨਹੀਂ ਬੋਲਦੀਆਂ ਤੇ ਡਰਾਮਾ ਕਰਕੇ ਚਲੇ ਜਾਂਦੀਆਂ ਨੇ। ਅੱਜ ਲੋੜ ਆ, ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੀ ਲੜਾਈ ਦੇ ਵਿੱਚ ਤੁਸੀਂ ਭਰਾ ਮਾਰੂ ਜਿਹੜੀ ਜੰਗ ਆ, ਜਿਹੜੀ ਫੇਸਬੁੱਕ ਤੇ ਚੱਲ ਰਹੀ ਆ, ਉਹਨੂੰ ਛੱਡ ਕੇ ਪੰਜਾਬ ਦੇ ਲਈ ਆਓ ਤੇ ਮੈਂ ਤੁਹਾਡੇ ਨਾਲ ਚੱਲਦਾ। ਕਹੋ ਆਪਣੇ ਲੀਡਰਾਂ ਨੂੰ, ਜਿਹੜੇ ਚੁਣੇ ਹੋਏ ਲੀਡਰ ਨੇ, ਕਿ ਅੱਜ ਪਾਓ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੀ ਫੋਟੋ, ਆਪਾਂ ਉਸ ਲੀਡਰ ਦੇ ਨਾਲ ਚੱਲਾਂਗੇ ਜਿਹੜੇ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੀ ਗੱਲ ਕਰਨਗੇ। ਪਰ ਕੁਝ ਕਰਨਾ ਪੈਣਾ, ਇਹਨਾਂ ਦੀ ਪੰਜਾਬ ਪ੍ਰਤੀ ਵਫਾਦਾਰੀ ਚੈੱਕ ਕਰਨੀ ਪੈਣੀ ਆ। ਉਹ ਚੈੱਕ ਇਦਾਂ ਹੀ ਹੋਣੀ ਆ ਜੇ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੀ ਗੱਲ ਕਰਨਗੇ, ਜੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜੀ ਦੀ ਗੱਲ ਕਰਨਗੇ, ਜੇ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੀ ਗੱਲ ਕਰਨਗੇ। ਇਹ ਸਾਡੇ ਕੌਮ ਦਾ ਸਿਰ ਦਾ ਤਾਜ ਨੇ ਸਾਡਾ। ਸੋ ਆਓ ਨੌਜਵਾਨੋ, ਭਰਾ ਮਾਰੂ ਜੰਗ ਤੋਂ ਛੱਡੀਏ ਤੇ ਇਕੱਠੇ ਹੋਈਏ। ਜਿਹੜੀ ਆਮ ਆਦਮੀ ਪਾਰਟੀ ਵੱਲੋਂ ਪੰਜ ਰਾਜ ਸਭਾ ਮੈਂਬਰਾਂ ਦੀ ਚੋਣ ਕੀਤੀ ਗਈ ਆ, ਜਿਹੜੀਆਂ ਦੂਜੀਆਂ ਸਟੇਟਾਂ ਦੇ ਰਾਜ ਸਭਾ ਦੇ ਮੈਂਬਰ ਚੁਣ ਕੇ ਸਾਡੇ ਤੇ ਪੰਜਾਬ ਤੇ ਥੋਪੇ ਜਾ ਰਹੇ ਨੇ, ਇਹ ਜਿਹੜੀ ਚੋਣ ਸੀ ਇਹ ਪੰਜਾਬ ਦੇ ਵਿੱਚੋਂ ਹੋਣੀ ਚਾਹੀਦੀ ਸੀ। ਇਹ ਵੀ ਪੰਜਾਬ ਦੇ ਹੱਕਾਂ ਤੇ ਇੱਕ ਬਹੁਤ ਵੱਡਾ ਡਾਕਾ, ਕਿਉਂਕਿ ਕੱਲ੍ਹ ਨੂੰ ਜੇ ਕੋਈ ਸੈਂਟਰ ਗਵਰਨਮੈਂਟ ਕਾਲਾ ਕਾਨੂੰਨ ਲੈ ਕੇ ਆਉਂਦੀ ਆ ਸਾਡੇ ਤੇ, ਪੰਜਾਬ ਤੇ ਜਾਂ ਕਿਸਾਨਾਂ ਤੇ, ਤੇ ਰਾਜ ਸਭਾ ਦੇ ਵਿੱਚ ਪੰਜਾਬ ਦੇ ਲੋਕ ਹੋਣੇ ਚਾਹੀਦੇ ਨੇ ਜਿਹੜੇ ਖੜੇ ਹੋ ਕੇ ਪੰਜਾਬ ਦੇ ਲਈ ਆਵਾਜ਼ ਬੁਲੰਦ ਕਰ ਸਕਣ। ਪਰ ਅੱਜ ਸ਼ਰਮ ਦੀ ਗੱਲ ਆ ਕਿ Bhagwant Mann ਇੱਕ ਵਾਰ ਤਾਂ ਕਹਿ ਰਿਹਾ ਸੀਗਾ, ਕਹਿੰਦਾ ਬੀਬੀ ਖਾਲੜਾ ਜੀ ਨੂੰ ਰਾਜ ਸਭਾ ਦੇ ਵਿੱਚ ਲੈਣਾ ਚਾਹੀਦਾ ਸਾਰੀਆਂ ਪਾਰਟੀਆਂ ਵੱਲੋਂ। ਅੱਜ Bhagwant Mann ਜੀ ਕੋਲ ਸਮਾਂ ਵੀ ਸੀ ਤੇ ਤਾਕਤ ਵੀ ਸੀ ਕਿ ਉਹ ਬੀਬੀ ਖਾਲੜਾ ਜੀ ਨੂੰ ਰਾਜ ਸਭਾ ਦੇ ਵਿੱਚ ਲੈ ਕੇ ਜਾਂਦੇ। ਦੂਜੇ ਪਾਸੇ ਮੈਂ ਆਪਣੇ ਯੂਥ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿੱਥੇ ਤੁਸੀਂ ਸਾਰੇ ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਪਰ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਹੋ, ਦੂਜੇ ਨੂੰ ਮਾਵਾਂ ਭੈਣਾਂ ਨੂੰ ਗਾਲਾਂ ਕੱਢ ਰਹੇ ਹੋ, ਇਹਦੇ ਨਾਲ ਕੀ ਸਾਬਤ ਹੋ ਰਿਹਾ? ਤੁਹਾਡਾ ਦੁਸ਼ਮਣ ਤੁਹਾਡੇ ਉੱਪਰ ਚੜ੍ਹ ਕੇ ਆ ਰਿਹਾ, ਤੁਹਾਡੇ ਪੰਜਾਬ ਸਟੇਟ ਨੂੰ ਖਤਮ ਕਰ ਰਿਹਾ, ਤੁਹਾਡੇ ਪੰਜਾਬ ਦੇ ਹੱਕਾਂ ਤੇ ਡਾਕਾ ਪੈ ਰਿਹਾ। ਪਰ ਅਸੀਂ ਅੰਨੇ ਭਗਤ ਬਣ ਕੇ ਆਪੋ ਆਪਣੀਆਂ ਪਾਰਟੀਆਂ ਦੇ ਪੱਖ ਦੇ ਵਿੱਚ ਭੁਗਤ ਰਹੇ ਹਾਂ। ਹੁਣ ਹੌਲਾ ਮਹੱਲਾ ਸੀਗਾ ਅਨੰਦਪੁਰ ਸਾਹਿਬ ਦਾ, ਬਹੁਤ ਟਰੈਕਟਰ ਦੇਖੇ ਨੇ ਜਿਨ੍ਹਾਂ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ, ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ, ਬਾਈ Deep Sidhu ਦੀਆਂ ਫੋਟੋਆਂ ਵਾਲੇ ਝੰਡੇ ਲੱਗੇ ਹੋਏ ਸੀ। ਤੇ ਤਿੰਨ ਚਾਰ ਟਰੈਕਟਰ ਟਰੈਕਟਰ ਮੈਂ ਇਹੋ ਜਿਹੇ ਵੀ ਦੇਖੇ ਨੇ ਜਿਨ੍ਹਾਂ ਦੇ ਇੱਕ ਪਾਸੇ ਆਮ ਆਦਮੀ ਪਾਰਟੀ ਦਾ ਝੰਡਾ ਲੱਗਿਆ ਹੋਇਆ ਸੀ ਤੇ ਦੂਜੇ ਪਾਸੇ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦਾ ਝੰਡਾ ਲੱਗਿਆ ਹੋਇਆ ਸੀ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਬੜੇ ਸੋਹਣੇ ਉਹ ਦਮਾਲੇ ਸਜਾਉਂਦੇ ਨੇ, ਅੰਮ੍ਰਿਤਧਾਰੀ ਵੀਰ ਨੇ, ਜਿਹੜੇ ਇੱਕ ਪਾਸੇ ਤਾਂ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੀਆਂ ਟੀ-ਸ਼ਰਟਾਂ ਪਾਉਂਦੇ ਨੇ ਤੇ ਫੋਟੋਆਂ ਲਾਉਂਦੇ ਨੇ, ਤੇ ਦੂਜੇ ਪਾਸੇ ਉਹਨਾਂ ਲੋਕਾਂ ਨਾਲ ਖੜੇ ਨੇ ਜਿਹੜੇ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਦੱਸਦੇ ਨੇ। ਫਿਰ ਇਹ ਦੋ ਦੋਗਲਾਪਣ ਕਿਉਂ ਆ ਸਾਡੇ ਵਿੱਚ? ਇਹ ਦੂਹਰੀ ਨੀਤੀ ਸਾਡੇ ਪੰਜਾਬ ਦੇ ਲੋਕਾਂ ਵਿੱਚ ਕਿਉਂ ਆ? ਪੰਜਾਬ ਦੇ ਨੌਜਵਾਨੋ, ਲਾਈਨ ਖਿੱਚਣੀ ਪੈਣੀ ਆ, ਅੱਜ ਖਿੱਚ ਲਓ, ਚਾਹੇ ਆਉਣ ਵਾਲੇ ਦਸ ਸਾਲ ਨੂੰ, ਵੀਹ ਸਾਲ ਨੂੰ ਖਿੱਚ ਲਓ। ਹਿਮਾਚਲ ਪ੍ਰਦੇਸ਼ ਦੇ ਵਿੱਚ ਕੇਸਰੀ ਨਿਸ਼ਾਨ ਸਾਹਿਬ ਵਾਲੇ ਤੇ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੇ ਝੰਡੇ ਉਤਾਰੇ ਗਏ।
ਤੇ ਉੱਥੇ ਸਾਡੇ ਪੰਜਾਬ ਦਾ ਕੋਈ ਵੀ ਲੀਡਰ ਚੁਣਿਆ ਹੋਇਆ ਐਮਐਲਏ ਨਹੀਂ ਬੋਲਿਆ। ਜੇ ਜੇ ਦਿੱਲੀ ਸਾਨੂੰ ਦੇਸ਼ ਭਗਤੀ ਚੈੱਕ ਕਰਨ ਦੇ ਲਈ ਸਾਡੇ ਪੰਜਾਬ ਦੇ ਲੋਕਾਂ ਨੂੰ ਜੈ ਭਾਰਤ ਮਾਤਾ ਕਹਾਉਂਦੀ ਆ ਤੇ ਖੰਭਣੀਆਂ ਹੱਥਾਂ ਤੇ ਬਣਵਾਉਂਦੀ ਆ, ਤਿਲਕ ਲਾਉਂਦੀ ਆ, ਨਗਾਂ ਵਾਲੀਆਂ ਮੁੰਦਰੀਆਂ ਨੇ ਜਿਹੜੀਆਂ ਸਾਰੇ ਲੀਡਰਾਂ ਦੇ ਪਾਈਆਂ ਹੋਈਆਂ ਨੇ, ਖੰਭਣੀਆਂ ਬੰਨੀਆਂ ਹੋਈਆਂ ਨੇ ਹੱਥਾਂ ਤੇ, ਦੇਸ਼ ਭਗਤੀ ਦਿਖਾਉਣੀ ਪੈਂਦੀ ਉਹਨਾਂ ਨੂੰ ਦਿੱਲੀ ਲਈ, ਫਿਰ ਤੁਸੀਂ ਵੀ ਚੈੱਕ ਕਰ ਸਕਦੇ ਹੋ ਤੁਹਾਡੇ ਪੰਜਾਬ ਲਈ ਕੌਣ ਵਫਾਦਾਰ ਆ ਤੇ ਕੌਣ ਤੁਹਾਡੇ ਪੰਜਾਬ ਦਾ ਦੁਸ਼ਮਣ ਆ। ਉਹ ਕਿਵੇਂ ਚੈੱਕ ਕਰ ਸਕਦੇ ਹੋ? ਜਿਹੜਾ ਲੀਡਰ ਤੁਹਾਡੇ ਪਿੰਡ ਦੇ ਵਿੱਚ ਆਉਂਦਾ, ਉਹਨੂੰ ਕਹਿ ਕਿ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੀ ਫੋਟੋ ਆਪਣੀ ਫੇਸਬੁੱਕ ਤੇ ਅਪਲੋਡ ਮਾਰ ਤੇ ਲਿਖ, ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲੇ ਕੌਮ ਦੇ ਸ਼ਹੀਦ ਨੇ। ਫਿਰ ਉਹ ਲੀਡਰ ਦੀ ਪੰਜਾਬ ਪ੍ਰਤੀ, ਤੁਹਾਡੀ ਕੌਮ ਪ੍ਰਤੀ ਕਿੰਨਾ ਕੁ ਵਫਾਦਾਰ ਆ, ਉਸੇ ਟਾਈਮ ਤੁਹਾਨੂੰ ਪਤਾ ਲੱਗ ਜਾਊ। ਪਰ ਅਸੀਂ ਅੰਨ੍ਹੇ ਭਗਤ ਹੋਏ ਹੋਏ ਆ। ਪਵਾਓ ਇਹਨਾਂ ਲੀਡਰਾਂ ਤੋਂ, ਜਿੰਨੇ ਵੀ ਤੁਸੀਂ ਆਪੋ ਆਪਣੀਆਂ ਪਾਰਟੀਆਂ ਨੇ, ਮੈਂ ਕਿਸੇ ਪਾਰਟੀ ਨੂੰ ਟਾਰਗੇਟ ਨਹੀਂ ਕਰਦਾ, ਜਿੰਨੀਆਂ ਵੀ ਤੁਹਾਡੀਆਂ ਪਾਰਟੀਆਂ ਦੇ ਜਿਹੜੇ ਵੀ ਲੀਡਰ ਨੇ, ਜਿਹੜੇ ਵੀ ਐਮਐਲਏ ਜਾਂ ਐਮਪੀ ਨੇ, ਉਹਨਾਂ ਲੀਡਰਾਂ ਨੂੰ ਕਹੋ ਕਿ ਅਸੀਂ ਤੁਹਾਨੂੰ ਵੋਟਾਂ ਪਾਈਆਂ ਨੇ, ਆਪਣੀ ਫੇਸਬੁੱਕ ਤੇ ਅਪਲੋਡ ਮਾਰੋ, ਆ ਅਸੀਂ ਸੰਤਾ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੀਆਂ ਟੀ-ਸ਼ਰਟਾਂ ਪਾਈਆਂ ਨੇ, ਤੁਸੀਂ ਆਪਣੀ ਫੇਸਬੁੱਕ ਤੇ ਇੱਕ ਵਾਰ ਲਿਖ ਦਿਓ ਕਿ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲੇ ਸਿੱਖ ਕੌਮ ਦੇ ਮਹਾਨ ਸ਼ਹੀਦ ਨੇ। ਹੁਣ ਤਾਂ ਅਕਾਲ ਤਖਤ ਸਾਹਿਬ ਤੋਂ ਵੀ ਫੈਸਲਾ ਹੋਇਆ ਹੋਇਆ। ਕਿਉਂ ਨਹੀਂ ਲਿਖਣਗੇ? ਕਿਉਂਕਿ ਉਹਨਾਂ ਨੂੰ ਪਤਾ ਕਿ ਪੰਜਾਬ ਦੇ ਲੋਕ ਨੇ ਜਿਹੜੇ ਇਹਨਾਂ ਨੂੰ ਗੁੰਮਰਾਹ ਕਰਕੇ ਅਸੀਂ ਪਿੱਛੇ ਲਾ ਕੇ ਵੋਟਾਂ ਲੈ ਲੈਣੀਆਂ ਨੇ, ਅਸੀਂ ਕੌਮ ਤੇ ਪੰਜਾਬ ਦੀ ਗੱਲ ਨਹੀਂ ਕਰਨੀ। ਇਹਦਾ ਸਭ ਤੋਂ ਵੱਡਾ ਸਬੂਤ ਆ, ਤੁਸੀਂ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਗਏ ਹੋ, ਤੁਹਾਡੇ ਬੜੇ ਬੜੇ ਝੰਡੇ ਲਾਏ ਹੋਏ ਸੀ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੇ, ਪਰ ਤੁਸੀਂ ਵੋਟਾਂ ਤੇ ਲੀਡਰ ਤੁਸੀਂ ਉਹਨਾਂ ਨੂੰ ਚੁਣਿਆ ਜਿਹੜੇ ਸੰਤ।